3 ਦਿਨ ਦੀ ਹੜਤਾਲ ਪਹਿਲਾਂ ਦਿੱਤੀ ਗਈ ਸੀ ਤੁਹਾਡੇ ਵੱਲੋਂ, 3 ਦਿਨ ਦੀ ਹੜਤਾਲ ਦੀ ਕਾਲ ਸੀ, ਕੰਮਕਾਰ ਬੰਦ ਕਰ ਦਿੱਤਾ ਗਿਆ। ਉਸ ਤੋਂ ਬਾਅਦ ਕੀ ਕਾਰਨ ਰਿਹਾ ਕਿ ਜਿਹੜਾ ਸੰਘਰਸ਼ ਹੈ ਤੁਹਾਨੂੰ ਅੱਗੇ ਵਧਾਉਣਾ ਪਿਆ?
ਮੀਟਿੰਗ ਇਹਨਾਂ ਨੇ ਅਚਨਚੇਤ ਸੱਦੀ ਸੀ, ਸਾਡੇ ਜਿਹੜੇ ਮੁੱਖ ਮੰਚ ਨੇ, ਜੁਆਇੰਟ ਫੋਰਮ ਤੇ ਬਿਜਲੀ ਏਕਤਾ ਮੰਚ। ਫੇਰ ਉਹੀ ਕਹਾਣੀ, ਟਾਲ ਮਟੋਲ ਦੀ ਨੀਤੀ, ਕਿਹਾ ਕੋਈ ਗੱਲ ਨਹੀਂ, ਸਹਿਮਤੀਆਂ ਹੋਈਆਂ ਹੋਈਆਂ ਲਾਗੂ ਕਰ ਦਾਂਗੇ।
ਜਿਵੇਂ ਕੋਈ ਹਨੇਰੀ ਦਾ ਮੌਸਮ ਜਿਵੇਂ ਖਰਾਬ ਹੋਇਆ ਹੋਇਆ, ਬੱਦਲ ਬਣੇ ਹੋਏ ਨੇ, ਕੋਈ ਅਜਿਹੀ ਘਟਨਾ ਹੋ ਜਾਂਦੀ ਹੈ ਕਿ ਉਸ ਦੇ ਵਿੱਚ ਜਾ ਕੇ ਤੁਹਾਡੇ ਵੱਲੋਂ ਕੋਈ ਵੀ ਕੰਮ ਨਹੀਂ ਕੀਤਾ ਜਾਊਗਾ, ਜਿਹੜੇ ਪ੍ਰਾਈਵੇਟ ਕੰਮ ਨੇ ਨਾ ਉਹਨਾਂ ਵੱਲੋਂ, ਨਾ ਜਿਹੜੇ ਰੈਗੂਲਰ ਨੇ ਉਹਨਾਂ ਵੱਲੋਂ?
ਬਿਲਕੁਲ ਜੀ, ਕੰਮ ਬੰਦ ਆ। ਪਹਿਲਾਂ ਫੀਲਡ ਤੇ CHB ਸਾਥੀ ਥੋੜ੍ਹਾ ਥੋੜ੍ਹਾ ਚਲਾ ਲੈਂਦੇ ਸੀ ਤੇ ਉਹ ਵੀ ਸਾਡੇ ਨਾਲ ਆ ਗਿਆ। ਗ੍ਰਿਡ ਤੇ ਵੀ ਜਿਹੜਾ SSA staff ਆ, ਜਿਹੜਾ ਗ੍ਰਿਡ ਨੂੰ ਆਪਰੇਟ ਕਰਦਾ, ਉਹ ਵੀ ਸਾਥੀ ਸਮੂਹਿਕ ਛੁੱਟੀ ਤੇ ਨੇ। ਅਸੀਂ ਜਿਹੜੀ ਬਰਨਿੰਗ ਮੰਗ ਆ, ਭਖਦੀ ਮੰਗ ਆ ਵੀ ਜੇ ਕਿਸੇ ਸਾਥੀ ਦੀ ਕਰੰਟ ਲੱਗਣ ਦੇ ਨਾਲ ਡੈਥ ਹੋ ਜਾਂਦੀ ਆ, ਤਾਂ ਜਿਵੇਂ ਸੁਰੱਖਿਆ ਕਰਮਚਾਰੀਆਂ ਨੂੰ 1 ਕਰੋੜ ਦਾ ਮੁਆਵਜ਼ਾ ਦਿੱਤਾ ਜਾਂਦਾ, ਤਾਂ ਸਾਡੇ ਜਿਹੜੇ ਬਿਜਲੀ ਬੋਰਡ ਦੇ ਕਾਮੇ ਆ, ਚਾਹੇ ਉਹ CHB ਸਾਥੀ ਆ, ਜਾਣੀ ਕੱਚਾ ਮੁਲਾਜ਼ਮ ਆ, ਚਾਹੇ ਪੱਕਾ ਮੁਲਾਜ਼ਮ ਆ, ਉਹਨਾਂ ਨੂੰ 1 ਕਰੋੜ ਰੁਪਏ ਦੀ ਮੁਆਵਜ਼ਾ ਰਾਸ਼ੀ ਦਿੱਤੀ ਜਾਵੇ, ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਤੇ ਉਹਦਾ ਜਿਹੜਾ ਪਰਿਵਾਰ ਆ ਪਿੱਛੇ, ਉਹਦੇ ਪਰਿਵਾਰ ਨੂੰ ਨੌਕਰੀ ਤੇ ਪੈਨਸ਼ਨ ਦੀ ਸਹੂਲਤ ਦਿੱਤੀ ਜਾਵੇ।
ਕੀ ਲੱਗਦਾ ਇਸ ਜਿਹੜਾ ਸੰਘਰਸ਼ ਤੁਹਾਡੇ ਵੱਲੋਂ ਵਿੱਢਿਆ ਗਿਆ ਹੈ, ਇਹਦੇ ਨਾਲ ਆਮ ਲੋਕਾਂ ਨੂੰ ਕਿੰਨਾ ਕੁ ਫਰਕ ਪਊਗਾ, ਕਿੰਨਾ ਕੁ ਨੁਕਸਾਨ?
ਜਿਹੜੀ ਤੁਹਾਨੂੰ ਦੱਸ ਚੁੱਕੇ ਆ ਵੀ ਡੈਥ ਰੇਸ਼ੋ ਵੱਧ ਗਈ ਆ। ਜਦੋਂ ਕੋਈ ਮੁਲਾਜ਼ਮ ਖੰਭੇ ਤੇ ਲਟਕਦਾ, ਉਹ ਕੋਈ 22 ਸਾਲਾਂ ਦਾ ਮੁੰਡਾ, ਉਹ ਵੀ ਕਿਸੇ ਮਾਂ ਦਾ ਬੇਟਾ ਹੁੰਦਾ।
ਕਿੰਨੀ ਕੁ ਸੈਲਰੀ ਮਿਲ ਜਾਂਦੀ ਹੈ, ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਤੁਹਾਨੂੰ, ਕੰਮ ਕਿੰਨਾ ਕੁ ਕਰਨਾ?
ਕੰਮ ਸਾਨੂੰ ਜੀ ਕੋਈ ਵੀ ਸਾਡੀ ਡਿਊਟੀ ਦਾ ਤਾਂ ਟਾਈਮ ਹੈ ਹੀ ਨਹੀਂ, 12 ਘੰਟੇ ਵੀ ਕਰਨਾ ਪੈ ਜਾਂਦਾ, 36 ਵੀ ਕਰਨਾ ਪੈ ਜਾਂਦੇ ਨੇ।
ਸੰਘਰਸ਼ ਨੂੰ ਅਸੀਂ ਹੋਰ ਤਿੱਖਾ ਕਰਾਂਗੇ, ਜਿੱਦਾਂ ਵੀ ਅਸੀਂ ਜਾਮ ਲਾਵਾਂਗੇ, ਜੋ ਵੀ ਸਾਡਾ ਪ੍ਰੋਗਰਾਮ ਸਟੇਟ ਕਮੇਟੀ ਵੱਲੋਂ ਆਊਗਾ, ਉਹ ਅਸੀਂ ਕਾਲ ਪੂਰੀ ਤਰ੍ਹਾਂ ਲਾਗੂ ਕਰਾਂਗੇ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਣਾ ਸਵਾਗਤ ਕਰਦਾ। 3 ਦਿਨ ਦੇ ਲਈ ਪੰਜਾਬ ਭਰ ਦੇ ਵਿੱਚ ਬਿਜਲੀ ਕਾਮਿਆਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਕੀਤੀ ਗਈ ਸੀ, ਜਿਸ ਦੇ ਵਿੱਚ ਕੰਮਕਾਰ ਜਿਹੜਾ ਬਿਜਲੀ ਦਾ ਬਿਲਕੁਲ ਠੱਪ ਕਰ ਦਿੱਤਾ ਗਿਆ ਸੀ। ਕਿਸੇ ਵੀ ਤਰ੍ਹਾਂ ਦਾ ਕੰਮ ਹੈ ਜਿਹੜਾ ਉਹ ਨਹੀਂ ਕੀਤਾ ਜਾਊਗਾ, ਇਹ ਉਹਨਾਂ ਦਾ ਕਹਿਣਾ ਸੀਗਾ। ਪਰ 3 ਦਿਨ ਤੋਂ ਬਾਅਦ ਜਦੋਂ ਉਹਨਾਂ ਦੀ ਮੀਟਿੰਗ ਹੁੰਦੀ ਹੈ ਪੰਜਾਬ ਸਰਕਾਰ ਦੀ ਮੈਨੇਜਮੈਂਟ ਦੇ ਨਾਲ ਜਾਂ ਬਿਜਲੀ ਮੰਤਰੀ ਦੇ ਕਿਸੇ ਅਧਿਕਾਰੀ ਦੇ ਨਾਲ ਕਹਿ ਸਕਦੇ ਆ, ਜਾਂ ਕਿਸੇ ਵੀ ਪੰਜਾਬ ਸਰਕਾਰ ਦੇ ਨਾਲ ਉਹਨਾਂ ਦੀ ਮੀਟਿੰਗ ਹੋਈ, ਉਹ ਬੇਸਿੱਟਾ ਰਹੀ ਹੈ। ਜਿੰਨੀ ਵਾਰ ਵੀ ਮੀਟਿੰਗ ਹੁੰਦੀ ਹੈ, ਉਹਨਾਂ ਦਾ ਇਹ ਕਹਿਣਾ ਹੈ ਕਿ ਮੀਟਿੰਗ ਬੇਸਿੱਟਾ ਰਹਿੰਦੀ ਹੈ, ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਉਹ ਜਦੋਂ 3 ਦਿਨ ਦਾ ਐਲਾਨ ਕੀਤਾ ਸੀ, 3 ਦਿਨ ਤੋਂ ਬਾਅਦ ਹੁਣ ਫੇਰ ਦੁਬਾਰਾ ਤੋਂ 17 ਤਰੀਕ ਤੱਕ ਜਿਹੜਾ ਹੈ ਕੰਮਕਾਰ ਉਹਨਾਂ ਦਾ ਬੰਦ ਕਰ ਦਿੱਤਾ ਗਿਆ। ਉਹਨਾਂ ਨੇ ਹੜਤਾਲ ਹੈ ਜਿਹੜੀ ਆਪਣੀ ਉਹ ਹੋਰ ਵਧਾ ਦਿੱਤੀ ਗਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮਾਛੀਵਾੜਾ ਸਾਹਿਬ ਦੇ ਬਿਜਲੀ ਦਫ਼ਤਰ ਦੇ ਵਿੱਚ ਮੌਜੂਦ ਹਾਂ, ਜਿੱਥੇ ਬਿਜਲੀ ਕਾਮਿਆਂ ਦੇ ਵੱਲੋਂ ਹੜਤਾਲ ਕੀਤੀ ਗਈ ਹੈ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਦੇ ਖਿਲਾਫ। ਗੱਲਬਾਤ ਕਰ ਲੈਂਦੇ ਆ ਕੀ ਗੱਲਬਾਤ ਕੀ ਹੋਈ ਹੈ।
ਕੀ ਇਹਨਾਂ ਦੀ ਗੱਲਬਾਤ ਹੋਈ ਹੈ, ਕਿਹੜੀਆਂ ਕਿਹੜੀਆਂ ਮੰਗਾਂ ਨੇ? ਜ਼ੋਰ ਲਗਾ ਕੇ ਦੇਖਾਂਗੇ। ਬਾਈ ਜੀ, 3 ਦਿਨ ਦੀ ਹੜਤਾਲ ਪਹਿਲਾਂ ਦਿੱਤੀ ਗਈ ਸੀ ਤੁਹਾਡੇ ਵੱਲੋਂ, 3 ਦਿਨ ਦੀ ਹੜਤਾਲ ਦੀ ਕੋਲ ਸੀ, ਕੰਮਕਾਰ ਬੰਦ ਕਰ ਦਿੱਤਾ ਗਿਆ। ਉਸ ਤੋਂ ਬਾਅਦ ਕੀ ਕਾਰਨ ਰਿਹਾ ਕਿ ਜਿਹੜਾ ਸੰਘਰਸ਼ ਹੈ ਤੁਹਾਨੂੰ ਅੱਗੇ ਵਧਾਉਣਾ ਪੈ ਗਿਆ?
ਹਾਂਜੀ, 3 ਦਿਨ ਦੀ ਕਾਲ ਸੀ ਜੀ, 10, 11, 12 ਦੀ, ਪਰ ਕੱਲ ਮੀਟਿੰਗ ਇਹਨਾਂ ਨੇ ਅਚਨਚੇਤ ਸੱਦੀ ਸੀ ਸਾਡੇ ਜਿਹੜੇ ਮੁੱਖ ਮੰਚ ਨੇ, ਜੁਆਇੰਟ ਫੋਰਮ ਤੇ ਬਿਜਲੀ ਏਕਤਾ ਮੰਚ। ਫੇਰ ਉਹੀ ਕਹਾਣੀ, ਟਾਲ ਮਟੋਲ ਦੀ ਨੀਤੀ, ਕਿਹਾ ਕੋਈ ਗੱਲ ਨਹੀਂ, ਸਹਿਮਤੀਆਂ ਹੋਈਆਂ ਹੋਈਆਂ ਲਾਗੂ ਕਰ ਦਾਂਗੇ। ਪਰ ਅਸੀਂ ਆਪਣੇ ਜਿਹੜੇ ਸਟੇਟ ਦੇ ਪ੍ਰਧਾਨ ਆ ਉਹਨਾਂ ਨੂੰ ਕਿਹਾ ਸੀ ਵੀ ਬਿਨਾਂ ਸਰਕੂਲਰ ਲਿੱਤੇ ਆਉਣਾ ਨਹੀਂ, ਉਹੀ ਕਹਾਣੀ ਆ ਗਈ। ਉੱਥੇ ਫੇਰ ਵਾਕਆਊਟ ਹੋ ਗਿਆ, ਮੀਟਿੰਗ ਬੇਸਿੱਟਾ ਰਹੀ ਆ ਜੀ। ਤੇ ਹੁਣ ਉਸ ਤੋਂ ਬਾਅਦ ਜਿਹੜੀ ਸਾਡੀ ਛੁੱਟੀ 13 ਤੋਂ 17 ਤੱਕ ਵੱਧ ਗਈ ਆ। ਤੇ ਇਹਦੇ ਵਿੱਚ ਅੱਗੇ ਅਸੀਂ ਰੈਗੂਲਰ ਮੁਲਾਜ਼ਮ ਸੀ, ਅੱਜ 12 ਵਜੇ ਰਾਤ ਤੋਂ ਜਾਣੀ ਕਿ ਸਾਡੇ ਨਾਲ ਜਿਹੜੇ CHB ਸਾਡੇ ਸਾਥੀ ਨੇ ਉਹ ਵੀ ਸਾਡੇ ਨਾਲ ਜੁੜ ਚੁੱਕੇ ਨੇ ਤੇ ਤਕਰੀਬਨ ਹੁਣ ਇੱਕ ਵੀ ਬੰਦਾ ਹੈ ਨਹੀਂ ਫੀਲਡ 'ਚ, ਜੇ ਕੋਈ ਕੰਮ ਮੁਕੰਮਲ ਤੌਰ 'ਤੇ ਠੱਪ ਆ ਜੀ।
ਜੇ ਕੋਈ ਲਾਈਟ ਖਰਾਬ ਹੋ ਜਾਂਦੀ ਹੈ, ਬਲੈਕ ਆਊਟ ਵਗੈਰਾ, ਬਲੈਕ ਆਊਟ ਹੋਣ ਦਾ ਵੀ ਖਤਰਾ ਲੱਗ ਰਿਹਾ, ਕਿਵੇਂ ਕੋਈ ਹਨੇਰੀ ਦਾ ਮੌਸਮ ਜਿਵੇਂ ਖਰਾਬ ਹੋਇਆ ਹੋਇਆ, ਬੱਦਲ ਬਣੇ ਹੋਏ ਨੇ, ਕੋਈ ਅਜਿਹੀ ਘਟਨਾ ਹੋ ਜਾਂਦੀ ਹੈ ਕਿ ਉਸ ਦੇ ਵਿੱਚ ਜਾ ਕੇ ਤੁਹਾਡੇ ਵੱਲੋਂ ਕੋਈ ਵੀ ਕੰਮ ਨਹੀਂ ਕੀਤਾ ਜਾਊਗਾ, ਜਿਹੜੇ ਪ੍ਰਾਈਵੇਟ ਕੰਮ ਨੇ ਨਾ ਉਹਨਾਂ ਵੱਲੋਂ, ਨਾ ਜਿਹੜੇ ਰੈਗੂਲਰ ਨੇ ਉਹਨਾਂ ਵੱਲੋਂ?
ਬਿਲਕੁਲ ਜੀ, ਕੰਮ ਬੰਦ ਆ। ਪਹਿਲਾਂ ਫੀਲਡ ਤੇ CHB ਸਾਥੀ ਥੋੜ੍ਹਾ ਥੋੜ੍ਹਾ ਚਲਾ ਲੈਂਦੇ ਸੀ ਤੇ ਉਹ ਵੀ ਸਾਡੇ ਨਾਲ ਆ ਗਿਆ। ਗ੍ਰਿਡ ਤੇ ਵੀ ਜਿਹੜਾ SSA staff ਆ ਜਿਹੜਾ ਗ੍ਰਿਡ ਨੂੰ ਆਪਰੇਟ ਕਰਦਾ, ਉਹ ਵੀ ਸਾਥੀ ਸਮੂਹਿਕ ਛੁੱਟੀ ਤੇ ਨੇ। ਉਹਨਾਂ ਨੇ ਮੈਨੇਜਮੈਂਟ ਨੇ ਕੀ ਕੀਤਾ, ਜਿਹੜੇ ਸਾਡੇ ਕਲੈਰੀਕਲ ਸਾਥੀ ਨੇ ਉਹਨਾਂ ਨੂੰ ਬਿਠਾ ਤਾ, ਜਿਨ੍ਹਾਂ ਨੂੰ ਬਿਲਕੁਲ ਹੀ ਨੌਲੇਜ ਨਹੀਂ ਹੈ, ਉਹ ਆਪਣਾ ਕਲੈਰੀਕਲ ਕੰਮ ਕਰਦੇ, ਉਹਨਾਂ ਦੀ ਡਿਊਟੀਆਂ ਲਾਤੀਆਂ। ਮੰਨ ਲਓ ਕੋਈ ਤਾਰ ਟੁੱਟ ਜਾਂਦੀ ਹੈ, ਜੇ ਸਾਥੀ ਇੱਕ ਬਟਨ ਤੋਂ TNC ਹੁੰਦਾ ਸਵਿਚ, ਜਿਹਤੋਂ 11 kV breaker operate ਕਰਦਾ, ਟ੍ਰਿਪ ਆ ਗਈ ਉੱਧਰ ਤਾਰ ਧਰਤੀ ਤੇ ਪਈ ਹੋਈ, ਉਹਨੇ ਤਾਂ ਆਪਰੇਟ ਕਰ ਦੇਣਾ, ਉਹਨੇ ਆਪਣਾ ਨੁਕਸਾਨ ਵੀ ਕਰਨਾ ਜੇ ਪਬਲਿਕ ਦਾ ਵੀ ਕਰੂਗਾ। ਤੇ ਜਿਹੜੇ ਬੰਦੇ ਟੈਕਨੀਕਲ ਐਕਸਪਰਟ ਹੁੰਦੇ SSA SSO, ਉਹੀ ਗ੍ਰਿਡ ਚਲਾ ਸਕਦੇ ਆ। ਇਹਨਾਂ ਨੇ ਸਾਥੀਆਂ ਨਾਲ ਵੀ ਧੱਕਾ ਕੀਤਾ, ਉਹਨਾਂ ਨੂੰ ਕਲਰਕਾਂ ਨੂੰ ਵਿਚਾਰਿਆਂ ਨੂੰ ਉੱਥੇ ਡਿਊਟੀ ਗ੍ਰਿਡਾਂ ਤੇ ਲਾ ਦਿੱਤੀ ਹੈ, ਜਿਨ੍ਹਾਂ ਨੂੰ ਬਿਲਕੁਲ ਹੀ ਗ੍ਰਿਡ ਬਾਰੇ ਨੌਲੇਜ ਨਹੀਂ ਹੈ।
ਮੇਨ ਮੰਗਾਂ ਕੀ ਨੇ ਜਿਹੜੀਆਂ ਜਿਸ ਕਰਕੇ ਸੰਘਰਸ਼ ਕੀਤਾ ਜਾ ਰਿਹਾ?
ਮੇਨ ਮੰਗਾਂ ਸਾਡੀਆਂ ਜੀ, ਜਿਵੇਂ ਕੋਈ ਸਾਥੀ ਸਾਡੀ ਪਹਿਲਾਂ ਵੀ ਦੱਸਿਆ ਸੀ ਵੀ ਜਿਹੜੀ ਬਿਜਲੀ ਬੋਰਡ ਦੇ ਤਕਨੀਕੀ ਕਾਮਿਆਂ ਦੀ ਆ ਨੌਕਰੀ ਆ, ਬਹੁਤ ਜੋਖਮ ਭਰੀ ਆ, ਸਾਡੇ ਪਲਾਸ ਦੇ 1 ਇੰਚ ਤੇ ਜ਼ਿੰਦਗੀ ਆ। ਸਾਡੇ ਜਿਹੜੇ ਬੰਦੇ ਨੇ ਉਹ LT HT ਯਾਨੀ 11,000 ਵੋਲਟ ਲਾਈਨਾਂ ਤੇ ਕੰਮ ਕਰਦੇ ਆ। ਵੀ ਜੇ ਸਾਡੀ ਜਿਹੜੀ ਪਿਛਲੇ ਸਮੇਂ ਤੋਂ ਕਹਿ ਲਓ 2-3 ਮਹੀਨੇ ਤੋਂ ਵੱਧ ਜਿਹੜੀ ਸਾਡੀ ਡੈਥ ਦੀ ਰੇਸ਼ੋ ਆ ਮੁੰਡਿਆਂ ਦੀ, ਉਹ ਡਿਫੈਂਸ ਦੇ ਕਰਮਚਾਰੀਆਂ ਨਾਲੋਂ ਵੀ ਵੱਧ ਗਈ ਆ। ਅਸੀਂ ਜਿਹੜੀ ਬਰਨਿੰਗ ਮੰਗ ਆ, ਭਖਦੀ ਮੰਗ ਆ ਵੀ ਜੇ ਕਿਸੇ ਸਾਥੀ ਦੀ ਕਰੰਟ ਲੱਗਣ ਦੇ ਨਾਲ ਡੈਥ ਹੋ ਜਾਂਦੀ ਆ ਤਾਂ ਜਿਵੇਂ ਸੁਰੱਖਿਆ ਕਰਮਚਾਰੀਆਂ ਨੂੰ 1 ਕਰੋੜ ਦਾ ਮੁਆਵਜ਼ਾ ਦਿੱਤਾ ਜਾਂਦਾ, ਤਾਂ ਸਾਡੇ ਜਿਹੜੇ ਬਿਜਲੀ ਬੋਰਡ ਦੇ ਕਾਮੇ ਆ, ਚਾਹੇ ਉਹ CHB ਸਾਥੀ ਆ ਯਾਨੀ ਕੱਚਾ ਮੁਲਾਜ਼ਮ ਆ, ਚਾਹੇ ਪੱਕਾ ਮੁਲਾਜ਼ਮ ਆ, ਉਹਨਾਂ ਨੂੰ 1 ਕਰੋੜ ਰੁਪਏ ਦੀ ਮੁਆਵਜ਼ਾ ਰਾਸ਼ੀ ਦਿੱਤੀ ਜਾਵੇ, ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਤੇ ਉਹਦਾ ਜਿਹੜਾ ਪਰਿਵਾਰ ਆ ਪਿੱਛੇ, ਉਹਦੇ ਪਰਿਵਾਰ ਨੂੰ ਨੌਕਰੀ ਤੇ ਪੈਨਸ਼ਨ ਦੀ ਸਹੂਲਤ ਦਿੱਤੀ ਜਾਵੇ।
ਹਾਂਜੀ, ਸਾਡੇ ਇੱਕ ਸਾਥੀ RTM ਨੇ, ਸਾਡੇ ਸਭ ਤੋਂ ਛੋਟੀ ਕੈਟਾਗਰੀ ਹੁੰਦੀ ਹੈ ਜੀ ਗ੍ਰੇਡ ਤੇ, 2 ਸਾਲ ਬਾਅਦ ਉਹਨਾਂ ਦੀ OC ਦੀ ਪ੍ਰਮੋਸ਼ਨ ਹੁੰਦੀ ਸੀ। ਅੱਜ 9-9 10-10 ਸਾਲ 'ਚ ਸਾਥੀ ਪਹੁੰਚ ਗਏ ਆ, ਉਹਨਾਂ ਦੀ ਪ੍ਰਮੋਸ਼ਨ 'ਚ ਖੜੋਤ ਆਈ ਹੋਈ ਆ। ਸਾਡੇ OC ਪੇ ਬੈਂਡ ਦਾ ਉਹ ਰੌਲਾ ਜੀ, ਉਹ ਵੀ ਸਰਕਾਰ ਨੇ ਵਿੱਚੇ ਲਟਕਾਇਆ ਹੋਇਆ। ਪੁਰਾਣੀ ਪੈਨਸ਼ਨ ਵਾਅਦੇ ਕਰਕੇ ਚੀਮਾ ਸਾਹਿਬ ਆਪ ਅੱਗੇ ਸੱਥਾਂ 'ਚ ਆ ਕੇ ਬਹਿੰਦੇ ਹੁੰਦੇ ਸੀ ਪੁਰਾਣੀ ਪੈਨਸ਼ਨ ਕਮੇਟੀ ਦੇ ਨਾਲ ਵੀ ਪੁਰਾਣੀ ਪੈਨਸ਼ਨ ਲਾਗੂ ਕਰੋ, ਉਹ ਕਿਤੇ ਨਹੀਂ ਦਿਖਦੀ ਹੈ। ਹੋਰ ਸਾਡੀਆਂ ਬਹੁਤ ਮੰਗਾਂ ਨੇ ਜਿਹਦੇ ਬਾਰੇ ਜਾਣੀ ਸ਼ੋਰਟ ਲਿਸਟ 15 ਹੋਈਆਂ ਸੀ, ਜਿਹਤੇ ਸਹਿਮਤੀ ਵੀ ਬਣ ਗਈ ਸੀ, ਪਰ ਇਹਨਾਂ ਨੇ ਸਾਡੀ ਸਰਕੂਲਰ ਨਹੀਂ ਸਾਨੂੰ ਜਾਰੀ ਕਰ ਰਹੇ ਹੈਗੇ।
ਕੀ ਕਾਰਨ ਕੀ ਮੰਨਦੇ ਹੋ ਕਿ ਰੋਜ਼ ਮੀਟਿੰਗਾਂ ਹੁੰਦੀਆਂ, ਉਹ ਬੇਸਿੱਟਾ ਨਿਕਲਦੀਆਂ ਨੇ, ਗੱਲਬਾਤ ਕਰਨ ਦੇ ਲਈ ਤੁਹਾਨੂੰ ਸੱਦਾ ਦੇ ਦਿੱਤਾ ਜਾਂਦਾ, ਉਸ ਤੋਂ ਬਾਅਦ ਉੱਥੇ ਪਹੁੰਚਦੇ ਨਹੀਂ ਜਿਹੜੇ ਸਰਕਾਰ ਦੇ ਅਧਿਕਾਰੀ ਨੇ, ਕੀ ਕਾਰਨ?
ਪਹੁੰਚਦੇ ਆ ਜੀ, ਉਹੀ ਇੰਨੇ ਸਮੇਂ ਤੋਂ ਲਾਰੇ ਹੀ ਚੱਲ ਰਹੇ ਆ ਜੀ। ਪਹੁੰਚਦੇ ਆ, ਜਿਵੇਂ 3 ਦਿਨ ਸਮੂਹਿਕ ਛੁੱਟੀ ਦਿੱਤੀ ਸੀ, ਕੱਲ੍ਹ ਉਹਨਾਂ ਵੱਲੋਂ ਕਾਲ ਗਈ ਵੀ ਆਓ ਸਾਡੇ ਨਾਲ ਮੀਟਿੰਗ ਕਰੋ। ਮੀਟਿੰਗ 'ਚ ਫੇਰ ਉਹੀ ਗੱਲਾਂ ਜੀ ਵੀ ਕਰ ਦਾਂਗੇ ਕਰ ਦਾਂਗੇ, ਪਰ ਜਦੋਂ ਬੇਸਿੱਟਾ ਰਹਿੰਦੀ ਆ ਫਿਰ ਉੱਥੇ ਵਾਕਆਊਟ ਹੋ ਕੇ ਸਾਡੇ ਜਥੇਬੰਦੀ ਦੇ ਸਟੇਟ ਪ੍ਰਧਾਨ ਨੇ ਜੋ ਸਾਡੇ ਮੰਚ ਬਣਿਆ ਉਹ ਆ ਗਏ ਨੇ ਜੀ।
ਕੀ ਲੱਗਦਾ ਇਸ ਜਿਹੜਾ ਸੰਘਰਸ਼ ਤੁਹਾਡੇ ਵੱਲੋਂ ਵਿੱਢਿਆ ਗਿਆ ਹੈ, ਇਹਦੇ ਨਾਲ ਆਮ ਲੋਕਾਂ ਨੂੰ ਕਿੰਨਾ ਕੁ ਫਰਕ ਪਊਗਾ, ਕਿੰਨਾ ਕੁ ਨੁਕਸਾਨ ਹੋਊਗਾ?
ਦੇਖੋ ਜੀ, ਆਮ ਪਬਲਿਕ ਪਰੇਸ਼ਾਨ ਹੁੰਦੀ ਆ, ਅਸੀਂ ਮਾਫੀ ਵੀ ਮੰਗ ਲੈਂਦੇ ਹਾਂ ਜੀ, ਪਬਲਿਕ ਪਰੇਸ਼ਾਨ ਹੁੰਦੀ ਹੈ, ਪਰ ਅਸੀਂ ਵੀ ਕੀ ਕਰੀਏ। ਸਾਡੇ ਜਿਹੜੇ ਤੁਹਾਨੂੰ ਦੱਸ ਚੁੱਕੇ ਹਾਂ ਵੀ ਡੈਥ ਰੇਸ਼ੋ ਵੱਧ ਗਈ ਆ। ਜਦੋਂ ਕੋਈ ਮੁਲਾਜ਼ਮ ਖੰਭੇ 'ਤੇ ਲਟਕਦਾ, ਉਹ ਕੋਈ 22 ਸਾਲਾਂ ਦਾ ਮੁੰਡਾ, ਉਹ ਵੀ ਕਿਸੇ ਮਾਂ ਦਾ ਬੇਟਾ ਹੁੰਦਾ, ਕਿਸੇ ਭੈਣ ਦਾ ਭਰਾ ਹੁੰਦਾ, ਕਿਸੇ ਬੱਚਿਆਂ ਦਾ ਬਾਪ ਹੁੰਦਾ, ਜਦੋਂ ਉਹ ਲਟਕਦਾ ਤਾਂ ਤੁਸੀਂ ਇਹ ਦੇਖ ਲਓ ਵੀ ਕਈ ਵਾਰੀ ਮੈਂ ਆਪ 2 ਵਾਰੀ ਸਾਡੇ ਹਾਦਸੇ ਹੋ ਗਏ ਪਿਛਲੇ ਸਮੇਂ 'ਚ, ਮੈਨੇਜਮੈਂਟ ਵੱਲੋਂ ਕੋਈ ਉਪਰਾਲਾ ਨਹੀਂ ਹੁੰਦਾ। ਸਾਡੀ ਜਿਹੜੇ ਰੈਗੂਲਰ ਕਰਮਚਾਰੀ ਆ ਜਾਂ CHB ਸਾਥੀ ਆ, ਉਹ ਜਿੰਨੇ ਜੋਗੇ ਹੁੰਦੇ ਆ ਢਾਲ ਕਰਕੇ ਅਸੀਂ ਉਹਦਾ ਇਲਾਜ ਕਰਾਉਂਦੇ ਹਾਂ, ਪਰ ਮੈਨੇਜਮੈਂਟ ਵੱਲੋਂ ਕਦੇ ਕੋਈ ਉਪਰਾਲਾ ਨਹੀਂ ਕੀਤਾ ਗਿਆ ਵੀ ਜ਼ਖਮੀ ਸਾਥੀਆਂ ਦਾ ਕੋਈ ਇਲਾਜ ਵੀ ਕਰਾਇਆ ਜਾਵੇ, ਜਾਂ ਆਹ ਨੌਕਰੀ ਡੈਥ ਹੁੰਦੀ ਆ ਉਹ ਤਾਂ ਬਹੁਤ ਦੂਰ ਦੀ ਗੱਲ ਆ ਵੀ ਕੋਈ ਉਹਨੂੰ ਨੌਕਰੀ ਦਿੱਤੀ ਜਾਵੇ। ਹਾਂਜੀ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਚਰਨਜੀਤ ਸਿੰਘ ਜੀ।
ਕਿਹੜੀ ਜੋਬ ਤੇ ਹੋ?
ਮੈਂ ਉਰੇ ਪ੍ਰਾਈਵੇਟ CHP ਕੰਮ ਆਇਆ ਜੀ।
ਤੁਹਾਡੇ ਵੱਲੋਂ ਵੀ ਅੱਜ ਸਮਰਥਨ ਦੇ ਦਿੱਤਾ ਗਿਆ ਰੈਗੂਲਰ ਕਾਮਿਆਂ ਦੇ ਨਾਲ, ਜਦੋਂ ਇਹ ਜਿਵੇਂ ਇਹਨਾਂ ਨੇ ਹੜਤਾਲ ਕੀਤੀ ਹੋਈ ਹੈ, ਇਹਨਾਂ ਨੂੰ ਸਮਰਥਨ ਦੇ ਦਿੱਤਾ ਗਿਆ ਅੱਜ?
ਹਾਂਜੀ, ਅੱਜ ਤੋਂ ਅਸੀਂ ਵੀ ਪੂਰੇ ਆਹ ਕੰਮ ਠੱਪ ਕਰਤਾ ਜੀ, ਪੱਕੇ ਤੌਰ 'ਤੇ ਜਾਮ ਕਰ ਦਿੱਤਾ ਆ, ਅਤੇ ਜਦ ਤੱਕ ਕੋਈ ਮੰਗਾਂ ਨਹੀਂ ਸਾਡੀਆਂ ਮੰਨੀਆਂ ਜਾਂਦੀਆਂ ਇਹ ਧਰਨਾ ਸਾਡਾ ਜਾਰੀ ਰਹੂਗਾ ਜੀ।
ਕਿੰਨੇ ਕੁ ਪ੍ਰਾਈਵੇਟ ਕਾਮੇ ਤੁਹਾਡੇ ਨਾਲ ਇੱਥੇ ਇਸ ਸੰਘਰਸ਼ 'ਚ ਹੈਗੇ ਨੇ? ਮਾਛੀਵਾੜਾ ਸਾਹਿਬ ਦੀ ਗੱਲ।
ਮਾਛੀਵਾੜਾ ਸਾਹਿਬ ਦੇ 28 ਕਾਮੇ ਨੇ ਜੀ, 28 ਦੇ 28 ਨੇ ਕੰਮ ਜਾਮ ਕਰਤਾ।
ਹਾਂ, ਉਹ ਬਿਲਕੁਲ ਕੰਮ ਨਹੀਂ ਕੀਤਾ ਜਾਊਗਾ ਜੇ ਕੋਈ ਕਿਸੇ ਦਾ ਫਿਊਜ਼ ਉੱਡ ਜਾਂਦਾ, ਕੋਈ ਹੋਰ ਗੱਲਬਾਤ ਹੋ ਜਾਂਦੀ ਹੈ, ਲਾਈਟ ਖਰਾਬ ਹੋ ਜਾਂਦੀ ਹੈ, ਕੁਝ ਵੀ ਨਹੀਂ ਕੀਤਾ ਜਾਊਗਾ ਕਿਵੇਂ?
ਨਹੀਂ ਜੀ, ਬਿਲਕੁਲ ਕੰਮ ਨਹੀਂ ਕੀਤਾ ਜਾਊਗਾ। ਜਾਂ
ਤੁਹਾਡੀਆਂ ਮੇਨ ਮੰਗਾਂ ਕਿਹੜੀਆਂ ਨੇ?
ਸਾਡੀਆਂ ਮੇਨ ਮੰਗਾਂ ਇਹ ਆ ਜੀ, ਜਿਹੜੇ ਸਾਡੇ ਪ੍ਰਾਈਵੇਟ ਕਾਮੇ ਆ ਇਹਨਾਂ ਨੂੰ ਪੱਕੇ ਕੀਤਾ ਜਾਵੇ, ਰੈਗੂਲਰ ਕੀਤਾ ਜਾਵੇ। ਜਿਵੇਂ ਸਾਡੀ ਘੱਟ ਸੈਲਰੀ ਆ, ਸੈਲਰੀ 'ਚ ਵਾਧਾ ਕੀਤਾ ਜਾਵੇ, ਸਾਡੀਆਂ ਇਹ ਮੇਨ ਮੰਗਾਂ ਨੇ।
ਕਿੰਨੀ ਕੁ ਸੈਲਰੀ ਮਿਲ ਜਾਂਦੀ ਹੈ, ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਤੁਹਾਨੂੰ, ਕੰਮ ਕਿੰਨਾ ਕੁ ਕਰਨਾ ਪੈਂਦਾ?
ਕੰਮ ਸਾਨੂੰ ਜੀ ਕੋਈ ਵੀ ਸਾਡੀ ਡਿਊਟੀ ਦਾ ਤਾਂ ਟਾਈਮ ਇਹ ਹੀ ਨਹੀਂ, 12 ਘੰਟੇ ਵੀ ਕਰਨਾ ਪੈ ਜਾਂਦਾ, 36 ਵੀ ਕਰਨਾ ਪੈ ਜਾਂਦੇ ਨੇ। ਸੈਲਰੀ ਸਾਡੀ ਉਹੀ 10,000, ਕੋਈ ਓਵਰ ਟਾਈਮ ਨਹੀਂ ਹੈਗਾ, ਕੋਈ ਸਾਡਾ ਵਾਧਾ ਨਹੀਂ ਹੈਗਾ ਜੀ ਅੱਗੇ।
ਖਤਰਾ ਕਿੰਨਾ ਕੁ ਹੁੰਦਾ ਕੰਮ ਦੇ ਵਿੱਚ ਜਦੋਂ ਮਿਹਨਤ ਕਰਦੇ ਹੋ? ਕਈ ਵਾਰੀ ਇਹ ਵੀ ਹੋ ਜਾਂਦਾ ਕਰੰਟ ਲੱਗਣ ਦਾ ਡਰ ਹੁੰਦਾ, ਬਿਜਲੀ ਦਾ ਕੰਮ ਹੈ, ਕੋਈ ਨਾ ਕੋਈ ਸੌ ਗੱਲਬਾਤ ਹੋ ਜਾਂਦੀ, ਕਿੰਨਾ ਕੁ ਖਤਰਾ ਹੁੰਦਾ ਇਸ ਕੰਮ 'ਚ?
ਸਾਰਿਆਂ ਤੋਂ ਵੱਧ ਖਤਰਾ ਵੀਰੇ ਸਾਡੀ ਨੌਕਰੀ ਆ। ਸਿਰਫ 1 ਇੰਚ 'ਤੇ ਅਸੀਂ ਕੰਮ ਕਰਦੇ ਹਾਂ ਮੌਤ ਦੇ ਮੂੰਹ 'ਚ।
ਤੇ ਉਹਦਾ ਕੋਈ ਫਿਰ ਮੁਆਵਜ਼ਾ ਮਿਲਦਾ ਜੇ ਕੋਈ ਐਵੇਂ ਅਣਸੁਖਾਵੀਂ ਕੋਈ ਘਟਨਾ ਵਾਪਰ ਜਾਂਦੀ ਹੈ, ਕੁਝ ਹੋ ਜਾਂਦਾ?
ਸਰਕਾਰ ਕੰਨੀਓ ਕੋਈ ਮੁਆਵਜ਼ਾ ਨਹੀਂ ਮਿਲਦਾ ਵੀਰੇ। ਜੋ ਵੀ ਕਰਨਾ ਹੁੰਦਾ ਸਾਡੇ ਨਾਲ ਦੇ ਪ੍ਰਾਈਵੇਟ ਮੁੰਡੇ ਜਾਂ ਸਰਕਾਰੀ ਮੁਲਾਜ਼ਮ ਇਕੱਠੇ ਹੋ ਕੇ ਉਹੀ ਢਾਲ ਇਕੱਠੀ ਕਰਕੇ ਦਿੰਦੇ ਆ। ਕੋਈ ਸਰਕਾਰ ਕੰਨੀਓ ਸਾਨੂੰ ਸਹੂਲਤ ਨਹੀਂ ਹੈਗੀ।
ਤਾਂ ਬਿਲਕੁਲ ਹੋਰ ਇੱਥੇ ਜਿਹੜੇ ਬਿਜਲੀ ਕਾਮੇ ਨੇ, ਗੱਲਬਾਤ ਕਰ ਲੈਂਦੇ ਆ ਉਹਨਾਂ ਦਾ ਕੀ ਕਹਿਣਾ। ਕਿਸ ਤਰ੍ਹਾਂ ਦੇਖਦੇ ਹੋ, ਪਹਿਲਾਂ 3 ਦਿਨ ਦੇ ਲਈ ਸਮੂਹਿਕ ਛੁੱਟੀ ਦਾ ਐਲਾਨ ਕੀਤਾ ਸੀ, ਹੜਤਾਲ ਤੇ ਬੈਠੇ ਸੀ, ਕੰਮਕਾਰ ਬੰਦ ਕੀਤੇ, ਪਰ ਹੁਣ ਫੇਰ ਅੱਗੇ ਵੱਧ ਗਿਆ ਹੋਇਆ ਸੰਘਰਸ਼।
5 ਦਿਨ ਲਈ ਹੋਰ ਵਧਾਤਾ, 17 ਤਰੀਕ ਤੱਕ ਅਸੀਂ ਅੱਗੇ ਕਰਤਾ। ਜਿਹੜੇ ਸਾਡੇ ਕਰਮਚਾਰੀ ਨੇ ਉਹ ਬਹੁਤ ਗੁੱਸੇ ਦੇ ਵਿੱਚ ਆਏ ਹੋਏ ਨੇ ਤੇ ਇਹਦੇ ਕਰਕੇ ਸਾਡੇ ਕਈ ਸਬ ਸਟੇਸ਼ਨਾਂ ਤੇ ਰਿਪੋਰਟਾਂ ਮਿਲੀਆਂ ਨੇ ਵੀ ਬੰਦ ਹੋ ਰਹੇ ਨੇ ਗ੍ਰਿਡ। ਉਹ ਜਿਹੜੇ ਅਣਜਾਣ ਬੰਦੇ ਲਾਏ ਹੋਏ ਨੇ ਉਹ ਬਾਰ-ਬਾਰ ਆਪਰੇਟ ਕਰੀ ਜਾਂਦੇ ਨੇ। ਸਰਕਾਰ ਲੱਖਾਂ ਰੁਪਏ ਦਾ, ਕਰੋੜਾਂ ਰੁਪਏ ਦਾ ਨੁਕਸਾਨ ਕਰ ਰਹੀ ਆ। ਸਾਡੇ ਵਧੀਆ ਬ੍ਰੇਕਰ ਨੇ, ਸਟੇਸ਼ਨਾਂ ਨੂੰ ਬਹੁਤ ਨੁਕਸਾਨ ਪਹੁੰਚਦਾ। ਜਿਹੜੇ ਬੰਦਿਆਂ ਨੇ ਜਾ ਕੇ ਡਿਊਟੀ ਤੇ ਬੈਠਣਾ ਉਹਨਾਂ ਨੂੰ ਕਿਵੇਂ ਆਪਰੇਟ ਕਰਨਗੇ, ਕਿਵੇਂ ਸੰਭਾਲਿਆ ਜਾਊਗਾ? ਹੁਣ ਕੋਈ ਸਰਕਾਰ ਇਹਦੇ ਵਿੱਚ ਕੋਈ ਜ਼ਿੰਮੇਵਾਰ ਨਹੀਂ ਬਣਦੀ, ਕੋਈ ਕੁਛ ਨਹੀਂ ਹੋਈ, ਕੋਈ ਹਾਦਸਾ ਵਾਪਰ ਜਾਵੇ, ਕੋਈ ਤਾਰ ਟੁੱਟ ਜਾਵੇ, ਕੋਈ ਜ਼ਿੰਮੇਵਾਰ ਨਹੀਂ। ਉਹਨਾਂ ਨੇ ਉੱਕਣੇ ਲਾਈ ਜਾਣੀ ਹੈ, ਕਿਸੇ ਨੂੰ ਕੋਈ ਮੈਸੇਜ ਨਹੀਂ। ਬਾਕੀ ਫੀਲਡ ਦੀ ਸਪਲਾਈ ਹੈ ਜਿਹੜੀ ਕਈ ਜਗ੍ਹਾ ਤੇ ਮੋਟਰਾਂ ਵਾਲੀ ਸਪਲਾਈ ਉਹ ਬੰਦ ਪਈ ਹੈ ਸਾਰੀ ਬਿਲਕੁਲ ਹੀ। ਤਾਂ ਕਿ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਬਹੁਤ ਔਖਾ ਹੋ ਰਿਹਾ। ਕਿਸੇ ਦੇ ਘਰ ਦੀਵਾ ਜਲਦਾ ਹੈ, ਉਹ ਵੀ ਬੰਦ ਪਿਆ ਹੈ। ਪਰ ਸਾਨੂੰ ਮਜਬੂਰੀ ਕਾਰਨ ਅਸੀਂ ਕਹਿੰਦੇ ਹਾਂ ਵੀ ਸਾਨੂੰ ਇਹਦੇ ਕਾਰਨ ਸਾਨੂੰ ਮਜਬੂਰ ਹੋਣਾ ਪੈਂਦਾ। ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨ ਰਹੀ। ਇਹ ਖੋਖਲੀ ਸਰਕਾਰ ਆ, ਬਿਲਕੁਲ ਘਟੀਆ, ਸਾਰਿਆਂ ਤੋਂ ਨਿਕੰਮੀ ਸਰਕਾਰ ਇਹ ਦੇਖੀ ਆ, ਜਿਹੜੀ ਝੂਠੇ ਵਾਅਦੇ ਕਰਦੀ ਤੀ, ਧਰਨੇ ਨਹੀਂ ਲਾਉਣੇ ਪੈਣਗੇ, ਮੁਜ਼ਾਹਰੇ ਨਹੀਂ ਕਰਨੇ ਪੈਣਗੇ। ਅੱਜ ਆਉਂਦੇ ਨੇ, ਪੇਪਰ ਚੱਕ ਲਿਆਉਂਦੇ, ਡੈਰੀਆਂ ਵਾਪਸ ਮੁੜ ਜਾਂਦੇ ਨੇ, ਪਰ ਮੀਟਿੰਗ ਨਹੀਂ ਹੁੰਦੀ ਇਹਨਾਂ ਦੀ।
ਜੇ ਨਹੀਂ ਮੰਗਾਂ ਮੰਨੀਆਂ ਜਾਂਦੀਆਂ, ਸੰਘਰਸ਼ ਹੋਰ ਤਿੱਖਾ ਕੀਤਾ ਜਾਊਗਾ?
ਸੰਘਰਸ਼ ਨੂੰ ਅਸੀਂ ਹੋਰ ਤਿੱਖਾ ਕਰਾਂਗੇ। ਜਿੱਦਾਂ ਵੀ ਅਸੀਂ ਜਾਮ ਲਾਵਾਂਗੇ, ਜੋ ਵੀ ਸਾਡਾ ਪ੍ਰੋਗਰਾਮ ਸਟੇਟ ਕਮੇਟੀ ਵੱਲੋਂ ਆਊਗਾ ਉਹ ਅਸੀਂ ਕਾਲ ਪੂਰੀ ਤਰ੍ਹਾਂ ਲਾਗੂ ਕਰਾਂਗੇ, ਤਾਂ ਕਿ ਸਟੇਟ ਕਮੇਟੀ ਸਾਡੀ ਪੂਰੀ ਚੌਕਸ ਬੈਠੀ ਆ, ਇਹਦੀ ਗੱਲ ਨਹੀਂ ਹੈਗੀ। ਥੱਲੇ ਤੋਂ CH ਵੀ ਕਾਮੇ ਸਾਡੇ ਨਾਲ ਨੇ, ਇਹਨਾਂ ਦੀ ਵੀ ਜ਼ਿੰਦਗੀ ਆ ਜਿਹੜੀ ਬਹੁਤ ਖਤਰੇ ਭਰੀ ਆ, ਤਾਂ ਉੱਤੇ 11 kV ਤੇ ਕੰਮ ਕਰਦੇ ਨੇ। ਕਿਸੇ ਨਾਲ ਕੋਈ ਵੀ ਹਾਦਸਾ ਵਾਪਰ ਜਾਵੇ, ਸਰਕਾਰ ਕੋਈ ਮੁਆਵਜ਼ਾ ਨਹੀਂ ਦਿੰਦੀ, ਨਾ ਕੋਈ ਡੈਥ ਕੇਸ ਤੇ ਨੌਕਰੀ ਦਿੰਦੀ ਆ। 1 ਕਰੋੜ ਰੁਪਈਆ ਘੱਟੋ ਘੱਟ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਸ਼ਹੀਦ ਦਾ ਦਰਜਾ ਦਿੱਤਾ ਜਾਵੇ, ਤਾਂ ਕਿ ਜਾਂ ਇਹਨਾਂ ਦਾ ਕੰਮਕਾਰ ਆ ਉਹ ਬੱਚਿਆਂ ਨੂੰ ਆਉਣ ਵਾਲੇ ਸਮੇਂ ਤੇ ਕੋਈ ਦਿੱਕਤ ਨਾ ਆਵੇ।
ਤਾਂ ਬਿਲਕੁਲ ਗੱਲਬਾਤ ਕੀਤੀ ਹੈ, ਬਿਜਲੀ ਕਾਮਿਆਂ ਦਾ ਇਹ ਕਹਿਣਾ ਹੈ ਕਿ 3 ਦਿਨ ਦੇ ਲਈ ਅਸੀਂ ਆਪਣੀ ਹੜਤਾਲ ਕੀਤੀ ਸੀ, ਪਰ ਮੰਗਾਂ ਨਾ ਮੰਨਣ ਕਰਕੇ ਜਿਹੜੀ ਹੜਤਾਲ ਹੈ ਉਹ ਹੋਰ ਵਧਾ ਦਿੱਤੀ ਗਈ ਹੈ, 17 ਸਤੰਬਰ ਤੱਕ ਕਰ ਦਿੱਤੀ ਗਈ ਹੈ। ਪਰ ਮੇਨ ਗੱਲ ਇੱਥੇ ਇਹ ਆ ਜਾਂਦੀ ਹੈ, ਜਦੋਂ ਪਹਿਲਾਂ ਹੜਤਾਲ ਕੀਤੀ ਸੀ ਤਾਂ ਰੈਗੂਲਰ ਕਾਮੇ ਜਿਹੜੇ ਨੇ ਉਹਨਾਂ ਦੇ ਵੱਲੋਂ ਹੜਤਾਲ ਕੀਤੀ ਗਈ ਸੀ, ਕੰਮਕਾਰ ਬੰਦ ਕੀਤਾ ਗਿਆ ਸੀ। ਜਿਹੜੇ ਪ੍ਰਾਈਵੇਟ ਕਾਮੇ ਹੁੰਦੇ ਸੀਗੇ, ਠੇਕੇ ਦੇ ਮੁਲਾਜ਼ਮ ਨੇ, ਉਹ ਰਿਪੇਅਰ ਕਰ ਲੈਂਦੇ ਸੀ, ਜੇ ਕੋਈ ਲਾਈਟ ਕਿਸੇ ਦੀ ਖਰਾਬ ਹੁੰਦੀ ਸੀ ਤਾਂ ਉਹ ਸਹੀ ਕਰਨ ਚਲੇ ਜਾਂਦੇ ਸੀ। ਪਰ ਅੱਜ ਤੋਂ ਇਹਨਾਂ ਦੇ ਨਾਲ ਜਿਹੜੇ ਠੇਕੇ ਦੇ ਮੁਲਾਜ਼ਮ ਨੇ ਉਹ ਵੀ ਆਪਣੇ ਨਾਲ ਇਹਨਾਂ ਦੇ ਆ ਕੇ ਬੈਠ ਗਏ ਹੋਏ ਨੇ। ਉਹ ਆਪਣੀਆਂ ਮੰਗਾਂ ਨੂੰ ਲੈ ਕੇ ਉਹਨਾਂ ਨੇ ਵੀ ਜਿਹੜਾ ਕੰਮਕਾਰ ਆ ਬਿਲਕੁਲ ਠੱਪ ਕਰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਅਸੀਂ ਵੀ ਕੋਈ ਵੀ ਕੰਮ ਹੈ ਜਿਹੜਾ ਉਹ ਨਹੀਂ ਕਰਾਂਗੇ। ਜਿੱਥੇ ਇਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਇਹਨਾਂ ਦੇ ਨਾਲ ਨਾਲ ਆਮ ਲੋਕ ਵੀ ਪਰੇਸ਼ਾਨ ਹੋ ਰਹੇ ਨੇ। ਜੇ ਇਹਨਾਂ ਦੀਆਂ ਮੰਗਾਂ ਸਰਕਾਰ ਮੰਨ ਲੈਂਦੀ ਹੈ ਤਾਂ ਆਮ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਜਾ ਕੇ ਰਾਹਤ ਮਿਲੇਗੀ। ਹੁਣ ਦੇਖਣਾ ਇਹ ਹੋਵੇਗਾ ਕਿ ਪੰਜਾਬ ਸਰਕਾਰ ਇਹਨਾਂ ਦੀਆਂ ਮੰਗਾਂ ਕਦੋਂ ਤੱਕ ਮੰਨਦੀ ਹੈ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।